ਖੱਬੇ ਪੈਰ ਦੀਆਂ ਉਂਗਲਾਂ ਜਿਹੜੀਆਂ ਪਹਿਲਾਂ ਗਲ ਗਈਆਂ ਸੀ ਤੇ ਸੱਜੇ ਪੈਰ ਦੀਆਂ ਉਂਗਲਾਂ ਜਿਹੜੀਆਂ ਹੁਣ ਗਲ ਗਈਆਂ ਤੇ ਇਹ ਕੱਟਣੀਆਂ ਪੈ ਗਈਆਂ। ਸੋ ਵੀਡੀਓ ਨੂੰ share ਜ਼ਰੂਰ ਕਰ ਦਿਓ, ਇਸ ਦੁੱਖ ਦੀ ਘੜੀ ਦੇ ਵਿੱਚ ਵੀਰ ਦਾ ਸਾਥ ਦਿਓ।
ਸਾਨੂੰ ਤਾਂ ਇਲਾਜ ਨਾਲ ਹੀ ਹੈ ਜੀ, ਇਲਾਜ ਹੋ ਜਾਵੇ ਸਾਨੂੰ ਇਹ ਤੋਂ ਵੱਡੀ ਕਿਹੜੀ ਗੱਲ ਹੈ।
ਸਾਨੂੰ ਹੋਰ ਕੀ ਚਾਹੀਦਾ ਬੇਟਾ? ਸਾਨੂੰ ਇਲਾਜ ਚਾਹੀਦਾ, ਸਾਨੂੰ ਪੈਸੇ ਦਾ ਕੋਈ ਮਤਲਬ ਨਹੀਂ ਹੈਗਾ ਵੀ ਇਹ ਸਾਡੀ ਜੇਬ 'ਚ ਪੈਸੇ ਹੋਣ।
ਸਾਨੂੰ ਪੈਸੇ ਨਾਲ ਕੋਈ ਮਤਲਬ ਨਹੀਂ ਹੈਗਾ ਤੇ ਸਾਨੂੰ
ਸਾਨੂੰ ਤਾਂ ਇਲਾਜ ਚਾਹੀਦਾ ਵੀ ਇਲਾਜ ਸਹੀ ਮੇਰੇ ਪੁੱਤ ਦਾ ਸਹੀ ਸਲਾਮਤ ਹੋ ਜਾਵੇ, ਬੱਚਾ ਮੇਰਾ ਠੀਕ ਹੋ ਜਾਵੇ। ਮੈਂ ਹੋਰ ਕੀ ਲੈਣਾ ਹੈ? ਆਪਾਂ ਨੂੰ ਬੱਚਾ ਠੀਕ ਚਾਹੀਦਾ ਹਨਾ। ਹੁਣ ਪਰਿਵਾਰ ਵੱਲ ਮੇਰੇ ਤੋਂ ਵੀ ਨਹੀਂ ਦੇਖ ਹੁੰਦਾ।
ਕੋਈ ਨਹੀਂ ਮਾਤਾ, ਘਬਰਾਉਣਾ ਨਹੀਂ, ਆਪਾਂ ਕਰਾਂਗੇ ਜਿੰਨਾ ਜੋਗਾ। ਕੋਈ ਨਹੀਂ ਮਾਤਾ, ਹੌਸਲਾ ਰੱਖੋ, ਕੋਈ ਨਹੀਂ, ਘਬਰਾਉਣਾ ਨਹੀਂ ਤੁਸੀਂ, ਹੌਸਲਾ ਰੱਖ ਮੇਰੀ ਮਾਂ, ਹੌਸਲਾ ਰੱਖ, ਬੇਫਿਕਰ ਹੋ ਜਾ, ਆਪਾਂ ਤੁਹਾਡੇ ਨਾਲ ਆ। ਜਿੰਨੇ ਜੋਗਾ ਆਪਾਂ ਕੋਸ਼ਿਸ਼ ਕਰਦੇ, ਸੰਗਤ ਨੂੰ ਬੇਨਤੀ ਕਰਕੇ ਆਪਾਂ ਇਲਾਜ ਕਰਵਾਉਣਾ।
ਇਹ ਭਾਈ ਜਿੱਦਣ ਮੇਰੇ ਕੋਲ ਪਹਿਲੇ ਦਿਨ ਵੀ ਆਇਆ ਸੀਗਾ ਨਾ ਜੀ, ਮੈਨੂੰ ਇਹਨੇ ਇਹੀ ਕਿਹਾ ਸੀ ਵੀ ਭਾਜੀ ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਮੈਨੂੰ ਮੇਰੀਆਂ ਪੱਟੀਆਂ ਜਾਂ ਮੈਨੂੰ ਮੇਰੇ ਘਰ ਦਾ ਜੋ ਸਮਾਨ ਜ਼ਰੂਰੀ ਮੈਨੂੰ ਚਾਹੀਦਾ ਮੈਨੂੰ ਉਹ ਲੈ ਦਿਓ, ਵੀ ਮੈਨੂੰ ਪੈਸੇ ਮੇਰੇ ਹੱਥ 'ਚ ਨਾ ਦਿਓ। ਇਹ ਇਹਦੀ ਸਿਫਤ ਆ ਵੀਰ ਦੀ ਵੀ ਇੱਦਾਂ ਦੇ ਹਾਲਾਤਾਂ 'ਚ ਹੁੰਦਿਆਂ ਹੋਇਆਂ ਵੀ ਇਹਨੇ ਮੈਨੂੰ ਇਹ ਕਿਹਾ ਵੀ ਮੈਨੂੰ ਪੈਸੇ ਨਹੀਂ ਚਾਹੀਦੇ।
ਅੱਛਾ ਜੀ।
ਤੇ ਹੁਣ ਬਸ ਲੱਤਾਂ ਦੀ ਇੱਕ ਨਾੜ ਬਲੋਕ ਆ, ਜਿੱਦਾਂ ਸਪਾਈਨਲ ਕੋਰਡ ਕਹਿੰਦੇ ਜਿਹਨੂੰ, ਉਹ ਬੰਦ ਹੋਈ ਹੋ ਆ।
ਅੱਛਾ ਜੀ। ਕੀ ਕਹਿੰਦੇ ਫਿਰ ਡਾਕਟਰ?
ਬਾਕੀ ਡਾਕਟਰ ਇੱਥੇ ਮੋਗੇ ਦੇ ਕੋਲ ਆ ਰਾਮਾ ਪਿੰਡ, ਉਹ ਡਾਕਟਰ ਕਹਿੰਦਾ ਮੈਂ 6 ਮਹੀਨਿਆਂ 'ਚ ਚਲਾ ਦੂੰਗਾ।
ਹਾਂਜੀ। ਫਿਰ ਜੀ?
ਅਤੇ ਉਹਦੇ ਲਈ ਫਿਰ ਹੁਣ ਖਰਚਾ ਤਾਂ ਲੱਗਣਾ ਹੀ ਹੈ, ਐਂਬੂਲੈਂਸ ਦਾ ਵੀ ਅਤੇ ਦਵਾਈ ਦਾਰੂ ਦਾ।
ਕਿੰਨਾ ਖਰਚਾ ਆ ਜਾਂਦਾ ਭਾਜੀ?
ਉਹ ਵੀ 9,000 ਦੇ ਲਗਭਗ ਲੱਗ ਜਾਂਦਾ, ਵਿੱਚੇ ਐਂਬੂਲੈਂਸ ਦਾ ਅਤੇ ਵਿੱਚੇ ਦਵਾਈ ਦਾ ਜੀ।
ਵਿੱਚੇ ਦਵਾਈ ਦਾ।
ਹਾਂਜੀ।
ਫਿਰ ਤੁਸੀਂ PGI ਜਾਓ ਭਾਜੀ।
PGI ਗਏ ਸੀ, ਉੱਥੇ ਦਾਖਲ ਨਹੀਂ ਕੀਤਾ ਮੈਨੂੰ, ਨਾ ਉਹਨਾਂ ਨੇ ਦੂਆ ਕੀਤਾ। ਉਹ ਕਹਿੰਦੇ ਵੀ ਦਵਾਈ ਤੁਸੀਂ ਲੈ ਜਾਓ, ਅਤੇ ਨਾ ਹੀ ਉਹਨੇ ਮੁੜ ਕੇ ਪੁੱਛਿਆ ਸਾਨੂੰ ਜਿੱਦਾਂ ਅਸੀਂ।
ਇੱਥੇ ਨਵਾਂ ਸ਼ਹਿਰ ਨਹੀਂ ਕਿਸੇ ਡਾਕਟਰ ਨੂੰ ਦਿਖਾਇਆ?
ਨਵਾਂਸ਼ਹਿਰ ਅਸੀਂ ਗਏ, ਹੋਪ ਦੇ ਦਾਖਲ ਰਿਹਾ ਮੈਂ ਪਹਿਲਾਂ, ਅਤੇ ਸਰਕਾਰੀ 'ਚ ਦਾਖਲ ਰਿਹਾ, ਫਿਰ ਲੁਧਿਆਣੇ ਮੈਰਕਨ ਹੋਸਪਿਟਲ, ਪੰਚਮ ਲੁਧਿਆਣੇ ਅਤੇ ਬਟਾਲੇ ਜਾਂਦਾ ਰਿਹਾ।
ਹਾਂਜੀ।
ਜਿੱਥੇ ਵੀ ਸਾਨੂੰ ਜਾਣੀ ਕਿ ਕਿਹਾ ਉੱਥੇ ਜਾਂਦੇ ਰਹੇ।
ਕੁੱਕੜੀ 15 ਦਾ 18 ਦਿਨ ਰਹੇ ਕੁੱਕੜ,
ਕੁੱਕੜ ਮਜਾਰਾ ਢਾਹਾਂ ਕਲੇਰਾਂ ਦਾ ਜਿਹੜਾ ਨਾ ਗੁਰੂ ਨਾਨਕ ਰੈਸੀਡੈਂਸ਼ੀਅਲ ਹੋਸਪਿਟਲ ਆ, ਉੱਥੇ ਵੀ ਰਿਹਾ।
ਉੱਥੇ ਰਹੇ 18 ਦਿਨ।
ਜਾਣੀ ਕਿ ਜਿੱਥੇ ਜਿੱਥੇ ਸਾਨੂੰ ਕਿਹਾ ਅਸੀਂ ਉੱਥੇ ਉੱਥੇ ਰਹੇ, ਪਰ ਸਾਨੂੰ ਕੋਈ ਦੂਆ ਨਹੀਂ ਮਿਲਿਆ।
ਕੀ ਕੰਮ ਕਰਦੇ ਸੀ ਭਾਜੀ ਤੁਸੀਂ?
ਭਾਅ ਜੀ ਮੈਂ ਟੈਂਟ ਦਾ ਕੰਮ ਕਰਦਾ ਸੀ।
ਇੱਥੇ ਪਿੰਡ 'ਚ ਹੀ?
ਇਹ ਆ ਕਰਿਆਵੇਂ ਭਾਅ ਜੀ।
ਕਰਿਆਮ ਜੀ।
ਹਾਂਜੀ।
ਤੇ ਮੈਂ ਸੁਣਿਆ ਪਹਿਲਾਂ ਬਾਹਰ ਵੀ ਲਾ ਕੇ ਆਏ ਨਾ ਭਾਜੀ?
ਹਾਂ, ਜੋਰਡਨ ਚ ਲੱਗੀ ਸੱਟ ਤਾਂ ਜੋਰਡਨ।
ਹਾਂਜੀ, ਬਾਹਰ ਗਿਆ ਸੀਗਾ, ਉੱਥੇ ਹੀ ਸੱਟ ਲੱਗੀ ਆ ਜੀ।
ਬਾਹਰ ਕਿੰਨਾ ਟਾਈਮ ਲਗਾਇਆ?
ਜਦੇ 2.5 ਸਾਲ ਲਾਏ ਸੀ ਜੋਰਡਨ।
ਕਿਹੜੀ ਜਗ੍ਹਾ ਜੀ? ਅੱਛਾ ਜੀ।
ਹਾਂਜੀ, ਅਤੇ ਕੰਪਨੀ ਛੱਡ ਦਿੱਤੀ ਮੈਂ। ਜਦੋਂ ਕੰਪਨੀ ਛੱਡੀ ਨਾ ਵੀ ਮੇਰਾ ਜਾਣੀ ਕੰਮ ਨਹੀਂ ਸੂਤ ਆਇਆ ਉੱਥੇ, ਜਾਣੀ 20,000 ਰੁਪਈਆ ਤਨਖਾਹ ਸੀ, ਉਹਦੇ ਵਿੱਚੋਂ 11,000, 8, 9, 10,000, 11,000 ਰੁਪਈਆ ਮੇਰਾ ਖਰਚਾ ਹੋ ਜਾਂਦਾ ਸੀ ਰੋਟੀ ਪਾਣੀ ਦਾ ਅਤੇ ਦੂਆ ਮੋਬਾਇਲ ਮੂਲ ਖਰਚਾ, ਅਤੇ 8,000 ਰੁਪਈਆ, 9,000 ਰੁਪਈਆ ਮੈਨੂੰ ਬਚਦਾ ਸੀਗਾ। ਇਸ ਕਰਕੇ ਮੈਂ ਅੱਕ ਕੇ 1.5 ਸਾਲ, 1.75 ਸਾਲ ਕੰਮ ਕੀਤਾ ਕੰਪਨੀ ਦੇ ਵਿੱਚ, ਅਤੇ ਪੈਸੇ ਵਧਾ ਦੂਗੇ, ਵਧਾ ਦੂਗੇ, ਉਹ ਕਹਿੰਦੇ ਵਧਾਵਾਂਗੇ ਅਸੀਂ, ਉਹਨੇ ਵਧਾਇਆ ਨਹੀਂ। ਮੈਂ ਅੱਕ ਕੇ ਕੰਪਨੀ ਛੱਡਤੀ। ਕੰਪਨੀ ਛੱਡਣ ਸਾਰ ਹੀ ਕਰੋਨਾ ਆ ਗਿਆ। ਕਰੋਨੇ ਤੋਂ 2 ਕੁ ਮਹੀਨੇ ਬਾਅਦ ਮੈਂ ਕੰਮ ਕੀਤਾ, ਬਸ ਉਸ ਤੋਂ ਬਾਅਦ ਮੇਰੇ ਸੱਟ ਲੱਗ ਉੱਥੇ।
ਗੇਟ ਉੱਥੇ ਵੱਜਿਆ।
ਗੇਟ ਵੱਜਣ ਦੇ ਨਾਲ ਮਣਕੇ ਹਿੱਲ ਗਿਆ।
ਮਣਕੇ ਉਹ ਸਾਰਾ ਕੁਛ ਹੱਡੀ ਹੁੱਡੀ ਸਾਰਾ ਕੁਛ ਜੁੜ ਗਿਆ ਜੀ, ਇੱਕ ਬਸ ਨਾੜ ਬਲੋਕ ਆ ਬਾਕੀ ਸਾਰਾ।
ਤੁਸੀਂ ਬਹਿ ਜਾਂਦੇ ਹੋ?
ਬੈਠ ਜਾਂਦਾ ਜੀ ਮੈਂ। ਅਤੇ ਹੁਣ ਮੈਨੂੰ ਮਹੀਨਾ ਕੁ ਹੋ ਗਿਆ ਬੁਖਾਰ ਚੜ੍ਹਦੇ ਨੂੰ, ਅਤੇ ਬੁਖਾਰ ਚੜ੍ਹਨੇ ਦੇ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਵੀਕਨੈਸ ਹੋ ਗਈ ਅਤੇ ਇੱਕ ਮੇਰੀ ਲੱਤ 'ਚ ਪੀਕ ਪੈ ਗਈ ਸੀਗੀ ਅਤੇ
ਆਹ ਜ਼ਖਮ ਹੈ ਭਾਜੀ, ਆਹੀ ਪੱਟੀਆਂ ਲੱਗੀਆਂ।
ਹਾਂ, ਪੀਕ ਹੀ ਆ ਸਾਰੀ ਤੇ।
ਆਹ ਲੱਤ ਦੇ ਵਿੱਚ ਪੀਕ ਪੈ ਗਈ ਸੀ।
ਚੱਕੋਗੇ ਲੱਤ ਮਾੜੀ ਜਿਹੀ?
ਇਹ ਲੱਤ ਦੇ ਵਿੱਚ ਪੀਕ ਪੈ ਗਈ ਸੀਗੀ
ਵਾਹਿਗੁਰੂ।
ਹਾਂ, ਪੂਰੀ।
ਅਤੇ ਪੀਕ ਪੈਣ ਨਾਲ ਥੋੜ੍ਹੀ ਜਿਹੀ ਦੂਆ ਹੋ ਗਿਆ ਅਤੇ ਉਹਨਾਂ ਬਾਕੀ ਸੈਟਿੰਗ ਹੋ ਗਈ ਹੁਣ, ਯਾਨੀ ਹੁਣ ਸੈੱਟ ਹੈ ਜੀ।
ਜਾਣੀ ਆ ਜਿਹੜਾ ਤੈਂ ਹੈ ਨਾ, ਇਹ ਤਾਂ ਦੇਖ ਕੇ ਹੀ ਡਰ ਲੱਗਦਾ।
ਅਤੇ ਆਹ ਮੇਰੇ ਪਿੱਠ 'ਤੇ ਜ਼ਖਮ ਹੋ ਗਏ ਸੀਗੇ ਪਹਿਲਾਂ,
ਕੀ ਕਹਿੰਦੇ ਮਾਤਾ ਜੀ?
ਮੈਂ ਕਿਹਾ ਆਹ ਜਿਹੜੀ ਜਗ੍ਹਾ ਆ, ਉਹਦਾ ਦੇਖ ਕੇ ਸਾਈਡ ਦਿਖਾ ਦਿੰਦੇ ਆ, ਉਹਦਾ ਦੇਖ ਕੇ ਡਰ ਲੱਗਦਾ।
ਜਿੱਦਾਂ ਮੈਂ ਤੁਹਾਨੂੰ ਸਾਈਡ ਥੋੜ੍ਹੀ ਜਿਹੀ ਦਿਖਾ ਦਿੰਦਾ ਅਤੇ ਵੀਡੀਓ ਨਾ ਬਣਾਇਓ ਭਾਜੀ ਇੱਧਰ, ਕਿਉਂਕਿ ਫਿਰ ਜ਼ਖਮ, ਠੀਕ ਨਹੀਂ, ਫਿਰ ਵੀਡੀਓ ਨਾ ਬਣਾਇਓ, ਮੈਂ
ਰਹਿਣ ਦਿਓ, ਰਹਿਣ ਦਿਓ।
ਹਾਂ, ਉਹ ਤਾਂ ਬਹੁਤ ਜ਼ਿਆਦਾ ਜਾਣ ਕੇ ਮਨ ਨੂੰ
ਉੱਦਾਂ ਤੁਹਾਨੂੰ ਦਿਖਾ ਦਿੰਦਾ ਜ਼ਖਮ ਇੱਦਾਂ ਹੀ ਮੇਰੇ ਖੋਬੇ ਬਣੇ ਹੋਏ ਥੱਲੇ ਵੀ ਤਾਂ।
ਬਹੁਤ ਜ਼ਿਆਦਾ ਹੀ ਆ।
ਆਹ ਸਾਰੇ ਭਾਜੀ ਜ਼ਖਮ ਬਾਅਦ 'ਚ ਹੀ ਹੋਏ ਆ।
ਨਾ ਤਾਂ ਭਲਾ ਕਰੇ ਰੱਬ।
ਇਹ ਤਾਂ ਹੁਣ ਹੋਈ ਪੱਟੀਆਂ
ਤੁਸੀਂ ਪੈਰਾਂ ਦੀ ਲੈ।
ਇਹ ਆਪੇ ਹੀ ਟਾਈਮ ਗਿਰ ਗਈ
ਪੁੱਟੀਆਂ ਬੀਟਾਡੀਨ, ਇਹਨਾਂ ਨੇ ਮੇਰੀ ਮਦਦ ਬਹੁਤ ਭਾਜੀ ਉਹਨਾਂ ਨੇ ਕਰਾਈ ਅਤੇ ਜਿਹੜੀ ਉਹ ਬੀਟਾਡੀਨ ਦੇ ਹੁਣ ਵੀ ਦੁਬਾਰੋਂ ਫੇਰ ਮੈਨੂੰ ਪੱਟੀਆਂ ਲੈ ਕੇ ਦਿੱਤੀਆਂ।
ਹੁਣ ਤੁਹਾਨੂੰ ਭਾਜੀ ਕਿਸ ਚੀਜ਼ ਦੀ ਲੋੜ ਹੈ ਵੈਸੇ?
ਭਾਜੀ ਮੇਨ ਤਾਂ ਜੀ ਆਪਾਂ ਨੂੰ ਪਹਿਲਾਂ ਤਾਂ ਆਇਆ ਜੀ ਆਪਣਾ ਇਲਾਜ ਹੋਈ ਜਾਵੇ, ਇਲਾਜ ਦੀ ਮੇਨ ਜ਼ਰੂਰੀ ਹੈ। ਅਤੇ ਇੱਕ ਆਪਾਂ ਭਾਜੀ ਉਹਨਾਂ ਨੂੰ ਕਿਹਾ ਸੀ ਰਾਸ਼ਨ ਮੈਨੂੰ ਲੈ ਦੇਣ।
ਪਰਿਵਾਰ 'ਚ ਕੌਣ ਕੌਣ ਹੈ ਭਾਜੀ?
ਪਰਿਵਾਰ 'ਚ ਜੀ ਇੱਕ ਮਾਤਾ ਹੈ ਮੇਰੀ, ਮੇਰਾ ਮੁੰਡਾ ਹੈ ਜੀ, ਮੇਰੀ ਘਰ ਵਾਲੀ ਹੈ।
ਅੱਛਾ ਜੀ। ਮੁੰਡਾ ਕਿੰਨੇ ਚਿਰ ਦਾ?
ਮੁੰਡਾ ਜੀ 11ਵੀਂ 'ਚ ਪੜ੍ਹਦਾ ਆ ਅਤੇ ਪੜ੍ਹਾਈ ਦਾ ਖਰਚਾ ਤੁਹਾਨੂੰ ਪਤਾ ਹੀ ਹੈ ਕਿ ਭਾਈ
ਨਾ।
ਕਿੱਥੇ ਪੜ੍ਹਦਾ ਪੁੱਤ?
ਇਹ ਮੁੰਡਾ ਪੜ੍ਹਦਾ ਜੀ ਦੁਆਬਾ ਸਕੂਲੇ ਨਵਾਂ ਸ਼ਹਿਰ ਹੀ।
ਠੀਕ। ਕਿੰਨਾ ਖਰਚਾ ਆ ਜਾਂਦਾ ਪੜ੍ਹਾਈ ਦਾ ਭਾਜੀ?
ਪੜ੍ਹਾਈ ਦਾ ਜੀ ਹੁਣ ਤਾਂ ਅਸੀਂ ਜਦੋਂ 11,000 ਰੁਪਈਆ ਖਰਚਾ ਆਇਆ ਸੀ, ਜਦੋਂ ਐਡਮਿਸ਼ਨ ਅਡਮੂਸ਼ਨ ਸਾਰਾ ਕੁਝ ਵਿੱਚੇ ਫੀਸਾਂ ਫੂਸਾਂ ਸਾਰਾ ਕੁਝ ਦਿੱਤਾ ਸੀ ਉਹਨਾਂ ਨੇ।
ਉਹ ਕਿਹਨੇ ਦਿੱਤਾ ਭਾਜੀ?
ਅਤੇ ਉਹ ਜਾਣੀ ਕਿ ਆਪਾਂ ਨੂੰ ਇਹਦੀ ਮੁੰਡੇ ਦੀ ਮਾਸੀ ਨੇ ਦਿੱਤਾ ਜੀ। ਆਪਾਂ ਕੱਲ੍ਹ ਜੋ ਸਾਨੂੰ ਦਿੱਤਾ ਤਾਂ ਉਹਨਾਂ ਨੇ ਦਿੱਤਾ,
ਨਹੀਂ ਪੀਣਾ ਨਹੀਂ ਭਾਜੀ।
ਨਹੀਂ ਨਹੀਂ,
ਉਹ ਕਹਿੰਦੇ ਮੁੰਡੇ ਦੀ ਉਹ ਵੀ ਅਸੀਂ 4-5 ਮਹੀਨੇ ਅਸੀਂ ਰੋਕੀ ਰੱਖਿਆ ਪੜ੍ਹਾਈ ਤੋਂ ਮੁੰਡੇ ਨੂੰ, ਕਿਉਂਕਿ ਪੜ੍ਹਨੇ ਦਾ ਥੋੜ੍ਹਾ ਜਿਹਾ ਪੈਸੇ ਦੀ ਪ੍ਰੋਬਲਮ ਕਰਕੇ ਨਹੀਂ।
ਕੋਈ ਨਹੀਂ, ਕੋਈ
ਜਦੋਂ ਫਿਰ ਉਹਨੂੰ ਪਤਾ ਲੱਗਾ ਤਾਂ ਉਹਨਾਂ ਨੇ ਫਿਰ ਗੁੱਸੇ 'ਚ ਸਾਨੂੰ ਕਿਹਾ ਵੀ ਤੁਸੀਂ ਸਾਨੂੰ ਕਹਿੰਦੇ ਕਾਹਲੇ ਨਹੀਂ। ਹੁਣ ਇੱਦਾਂ ਮੰਗ ਮੰਗ ਕੇ ਹਰੇਕ ਵਾਰੀ ਰਿਸ਼ਤੇਦਾਰਾਂ ਤੋਂ ਮੰਗ ਮੰਗ ਕੇ ਹਾਰ ਗਏ ਆ, ਰਿਸ਼ਤੇਦਾਰਾਂ ਤੋਂ ਵੀ ਉੱਦਾਂ ਵੀ ਸਾਰਿਆਂ ਤੋਂ, ਜਾਣੀ ਕਿ ਹੁਣ ਮੰਗਣਾ ਵੀ ਕਿੰਨਾ ਕੁ ਜਾਏਗਾ, 4 ਸਾਲ 60। ਇਸ ਕਰਕੇ ਫਿਰ ਮੈਂ ਕਿ ਅਸੀਂ ਕਿਹਾ ਨਹੀਂ, ਅਸੀਂ ਕਿਹਾ ਫਿਰ ਮੁੰਡੇ ਨੂੰ ਚੱਲ ਇੱਕ ਸਾਲ ਜੇ ਨਹੀਂ ਪੜ੍ਹਾ ਹੋਊਗਾ ਤਾਂ ਨਾ ਸੀ, ਪਰ ਮੁੰਡਾ ਸਾਨੂੰ ਕਹਿੰਦਾ ਸੀ ਵੀ ਪੜ੍ਹਨਾ ਹੈ, ਪਰ ਫਿਰ ਵੀ ਉਹਨਾਂ ਨੇ ਚਲੋ ਫਿਰ ਸਾਨੂੰ ਕਿਹਾ ਤਾਂ ਉਹ ਕਹਿੰਦੇ ਪੜ੍ਹਾਈ ਦਾ ਜਿੰਨਾ ਵੀ ਖਰਚਾ ਹੋਊਗਾ ਅਸੀਂ ਕਰਾਂਗੇ।
ਕੋਈ ਨਹੀਂ ਭਾਜੀ, ਆਪਾਂ ਨਾ ਸੰਗਤ ਨੂੰ ਬੇਨਤੀ ਕਰਦੇ ਹਾਂ, ਜੇ ਤੁਹਾਡੇ ਪਰਿਵਾਰ ਤੱਕ ਕੋਈ ਸਿੱਧਾ ਡਾਇਰੈਕਟ ਪਹੁੰਚ ਕੇ ਤੁਹਾਡੀ ਮਦਦ ਕਰ ਦਿਓ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਨਾ ਭਾਜੀ? ਤੇ ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਜੇ ਨਵੇਂ ਸ਼ਹਿਰ ਦਾ ਇਲਾਜ ਹੁੰਦਾ ਹੋਇਆ ਕਿਸੇ ਹਸਪੀਟਲ 'ਚ, ਉਹ ਆਪਾਂ ਕਰਾ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਮਾਤਾ ਜੀ ਠੀਕ ਹੈ ਨਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜੀ ਪਹੁੰਚੇ ਹਾਂ ਪਿੰਡ ਹਾਂਸਰੋ ਦੇ ਵਿੱਚ। ਪਿੰਡ ਹਾਂਸਰੋ ਦੇ ਵਿੱਚ ਸਾਡਾ ਵੀਰ ਹੈ, ਕਾਫੀ ਮਾੜੇ ਹਾਲਾਤਾਂ ਦੇ ਨਾਲ ਅੱਜ ਇਹ ਲੜ ਰਿਹਾ। ਜਿਹੜਾ ਕਿ ਸਭ ਤੋਂ ਮਾੜੀ ਚੀਜ਼ ਹੈ ਕਿ ਵੀਰ ਦੇ ਸਰੀਰ ਦੇ ਵਿੱਚ ਅੱਜ ਕੈਲਸ਼ੀਅਮ ਦੀ ਕਮੀ ਹੋ ਗਈ ਪੂਰੀ। ਕੈਲਸ਼ੀਅਮ ਦੀ ਘਾਟ ਹੋਣ ਦੇ ਕਾਰਨ ਅੱਜ ਸਰੀਰ ਗਲ ਗਿਆ।
ਤੇ ਪੈਰਾਂ ਦੀਆਂ ਉਂਗਲਾਂ ਵੀ ਜਿਹੜੀਆਂ ਦੋਨਾਂ ਦੀਆਂ ਆਪਣੇ ਆਪ ਹੀ ਕਹਿੰਦੇ ਗਲ ਗਈਆਂ। ਤੇ ਅੱਜ ਤੁਸੀਂ ਦੇਖ ਲਓ ਪੀਕ ਪੈ ਗਈ ਹੈ, ਜਿਹੜੀ ਪੀਕ ਪੈ ਗਈ ਹੈ ਸਾਡੇ ਤੋਂ ਵੀ ਦੇਖਿਆ ਨਹੀਂ ਜਾ ਰਿਹਾ, ਬੋਲ ਤਾਂ ਆਪਾਂ ਕਿੱਦਾਂ ਸਕਦੇ ਆ, ਇੰਨਾ ਦੁੱਖ ਲੱਗਿਆ ਇਸ ਪਰਿਵਾਰ 'ਚ ਆ ਕੇ। ਤੇ ਮੈਂ ਆਪ ਜੀ ਦੇ ਅੱਗੇ ਇਹੀ ਬੇਨਤੀ ਕਰੂੰਗਾ ਕਿ ਬਣਦੀ ਮਦਦ ਇਸ ਪਰਿਵਾਰ ਦੀ ਕੀਤੀ ਜਾਵੇ ਤਾਂ ਜੋ ਇਹ ਇਲਾਜ ਕਰਾ ਸਕਣ। ਜ਼ਿਲ੍ਹਾ ਨਵਾਂਸ਼ਹਿਰ ਦੇ ਕਿਸੇ ਵੀ ਹਸਪਤਾਲ ਦੇ ਵਿੱਚ ਇਸ ਵੀਰ ਦਾ ਤੁਸੀਂ ਆਪ ਅੱਗੇ ਹੋ ਕੇ ਇਲਾਜ ਕਰਵਾ ਦਿਓ। ਆਪਾਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ। ਆਪਾਂ ਪਰਿਵਾਰ ਦਾ ਨੰਬਰ ਵੀ ਤੁਹਾਨੂੰ ਦਵਾਂਗੇ, ਪਰਿਵਾਰ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ ਭਾਜੀ?
ਭਾਜੀ ਤਾਂ ਰਿੰਕੂ ਕਹਿੰਦੇ, ਉੱਦਾਂ ਮੇਰਾ ਨਾਮ ਨਛੱਤਰ ਆ।
ਭਾਜੀ ਕਹਿੰਦੇ ਉੱਦਾਂ ਮੈਨੂੰ ਰਿੰਕੂ ਕਹਿੰਦੇ ਆ ਤੇ ਉੱਦਾਂ ਮੇਰਾ ਨਾਮ ਨਛੱਤਰ ਹੈ। ਪਿੰਡ ਹੰਸਰੋ ਜਿਹਨਾਂ ਦਾ ਘਰ ਹੈ। ਭਾਜੀ, ਤੁਹਾਡਾ ਮੋਬਾਈਲ ਨੰਬਰ ਕਿੰਨਾ?
79018 60256।
79018 60256 ਭਾਜੀ ਉਹਨਾਂ ਦਾ ਮੋਬਾਈਲ ਨੰਬਰ ਹੈ। ਸੋ ਭਾਜੀ ਨਾਲ ਫੋਨ ਤੇ ਗੱਲ ਕਰਕੇ ਇਹਨਾਂ ਦੀ ਬਣਦੀ ਮਦਦ ਜ਼ਰੂਰ ਕਰਿਓ ਜੀ। ਮਾਂ ਵੀ ਵਿਚਾਰੀ ਜਿਹੜਾ ਕਿ ਆਪਣੇ ਹੰਝੂਆਂ ਦੇ ਨਾਲ ਤੁਹਾਡੇ ਅੱਗੇ ਬੇਨਤੀ ਕਰ ਰਹੀ ਹੈ ਕਿ ਆਪਣੇ ਹੰਝੂ ਤੁਹਾਨੂੰ ਦਿਖਾ ਕੇ ਕਹਿੰਦੀ ਹੈ ਵੀ ਮਾਂ ਵੀ ਮੇਰੇ ਪੁੱਤ ਦੀ ਮਦਦ ਕਰ ਦਿਓ, ਸਾਨੂੰ ਪੈਸੇ ਨਹੀਂ ਚਾਹੀਦੇ, ਸਿਰਫ ਇਲਾਜ ਚਾਹੀਦਾ। ਸੋ ਮਾਂ ਦੀ ਸੁਣ ਲਿਓ ਪਲੀਜ਼ ਯਾਰ, ਇਸ ਮਾਂ ਦੇ ਦੁੱਖ ਨੂੰ ਦੇਖਦੇ ਹੋਏ ਅੱਜ ਇਸ ਵੀਰ ਦੇ ਲਈ ਜ਼ਰੂਰ ਅੱਗੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।